ਕਹਿੰਦੇ ਹਨ ਕਿ ਗੁਰੂ ਘਰ ਤੇ ਗੁਰੂ ਦੀ ਕੀਤੀ ਸੇਵਾ ਕਦੀ ਵਿਅਰਥ ਨਹੀਂ ਜਾਂਦੀ। ਇਸ ਗੱਲ ਦੀ ਮਿਸਾਲ ਦੇਖਣ ਨੂੰ ਮਿਲੀ ਹੈ ਜਗਰਾਉਂ ਦੇ ਪਿੰਡ ਭੰਮੀਪੁਰਾ ਦੇ ਵਿੱਚ, ਜਿੱਥੇ ਕਿ ਇੱਕ ਚਾਨੇ ਪਰਿਵਾਰ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕੀਤੀ ਗਈ ਸੇਵਾ ਦਾ ਜਿਹੜਾ ਫਲ ਹੈ, ਅੱਜ ਉਹ ਪਰਿਵਾਰ 7 ਪੀੜ੍ਹੀਆਂ ਬਾਅਦ ਵੀ ਬਕਾਇਦਾ ਇੱਥੇ ਪਾ ਰਿਹਾ ਹੈ। ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜਗਰਾਉਂ ਇਲਾਕੇ ਦੇ ਕੋਲ ਮੁੱਲਾਂਪੁਰ ਦਾਖਾ ਦੇ ਕਸਬਾ ਪਿੰਡ ਮੋਹੀ ਦੇ ਵਿੱਚ ਬਣੇ ਗੁਰਦੁਆਰਾ ਛੱਲਾ ਮੁੰਦੀ ਸਾਹਿਬ ਬਾਰੇ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ 31 ਦਸੰਬਰ 1704 ਈਸਵੀ ਨੂੰ ਪਹੁੰਚੇ ਸਨ ਅਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਛੱਲਾ ਪਾਇਆ ਹੋਇਆ ਸੀ ਜੋ ਕਿ ਤੀਰ ਚਲਾਉਣ ਲਈ ਵਰਤਿਆ ਜਾਂਦਾ ਸੀ। ਪਰ ਇੱਕ ਵਾਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਉੱਥੇ ਉਂਗਲ ਤੇ ਸੋਜ ਆਈ ਤਾਂ ਉਹਨਾਂ ਨੇ ਉਹ ਛੱਲਾ ਕਟਵਾਉਣ ਲਈ ਭਾਈ ਜਵਾਲਾ ਸਿੰਘ ਲੋਹਾਰ ਜੀ ਨੂੰ ਬੁਲਾਇਆ, ਤਾਂ ਉਹਨਾਂ ਨੇ ਜਿਸ ਰੇਤੀ ਨਾਲ ਉਹ ਛੱਲਾ ਕੱਟਿਆ ਤੇ ਗੁਰੂ ਸਾਹਿਬ ਨੇ ਉਹਨਾਂ ਦੀ ਇਸ ਸੇਵਾ ਤੋਂ ਖੁਸ਼ ਹੋ ਕੇ ਜਦੋਂ ਉਹਨਾਂ ਤੋਂ ਭੇਟਾ ਪੁੱਛੀ ਤਾਂ ਉਹਨਾਂ ਨੇ ਕਿਹਾ, ਮੈਂ ਕੋਈ ਭੇਟਾ ਨਹੀਂ ਲੈਣੀ, ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ ਇਹੀ ਬਹੁਤ ਹੈ। ਤਾਂ ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਹੀ ਛੱਲਾ ਉਹਨਾਂ ਨੂੰ ਭੇਟਾ ਸਰੂਪ ਦਿੱਤਾ ਸੀ, ਜਿਸ ਦੀ ਛੱਲੇ ਦੀ ਸੰਭਾਲ ਹੁਣ ਤੱਕ ਉਹ ਪਰਿਵਾਰ 7 ਪੀੜ੍ਹੀਆਂ ਬਾਅਦ ਵੀ ਕਰ ਰਿਹਾ ਹੈ ਅਤੇ ਕਦੀ ਵੀ ਇਸ ਛੱਲੇ ਦੀ ਉਹਨਾਂ ਨੇ ਕਿਸੇ ਸੰਗਤ ਕੋਲੋਂ ਕੋਈ ਚੜ੍ਹਾਵਾ ਨਹੀਂ ਲਿਆ ਤੇ ਹਰ ਦਸਵੀਂ ਤੇ ਇਸ ਛੱਲੇ ਦੇ ਦਰਸ਼ਨ ਸੰਗਤਾਂ ਨੂੰ ਬਿਲਕੁਲ ਕਰਾਏ ਜਾਂਦੇ ਹਨ। ਅਸੀਂ ਗੱਲ ਕਰਾਂਗੇ ਉਸ ਪਰਿਵਾਰ ਦੇ ਅੱਜ ਇੱਕ ਮੈਂਬਰ ਹਰਿੰਦਰ ਸਿੰਘ ਹੈਪੀ ਚਾਨੇ ਹੁਣਾਂ ਨਾਲ ਕਿ ਕੀ ਹੈ ਇਸ ਛੱਲੇ ਦਾ ਇਤਿਹਾਸ ਤੇ ਕਿਸ ਤਰ੍ਹਾਂ ਹੁਣ ਉਹ 7 ਪੀੜ੍ਹੀਆਂ ਬਾਅਦ ਵੀ ਇਸ ਦੀ ਸੰਭਾਲ ਕਰ ਰਹੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਕਹੋਗੇ ਜੀ, ਇਹ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਛੱਲਾ ਹੈ, ਉਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਹੁਣ ਤੱਕ ਇਹਦੀ ਸੰਭਾਲ ਕਰਦੇ ਆ ਰਹੇ ਹੋ ਤੇ ਕਿਸ ਤਰ੍ਹਾਂ ਬਜ਼ੁਰਗਾਂ ਤੋਂ ਤੁਹਾਨੂੰ ਇਹ ਵਿਰਾਸਤ 'ਚ ਮਿਲਿਆ?
ਸਾਨੂੰ ਬਜ਼ੁਰਗਾਂ ਦੇ ਦੱਸਣ ਮੁਤਾਬਕ ਪਤਾ ਲੱਗਿਆ ਜੀ ਇਹ ਚੀਜ਼ ਦਾ, ਅਸੀਂ ਇਹਦੀ ਸੇਵਾ ਕਰ ਰਹੇ ਹਾਂ। ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਮਾਛੀਵਾੜੇ ਹੁੰਦੇ ਹੋਏ ਮੋਹੀ ਪਿੰਡ ਪਹੁੰਚੇ ਸੀਗੇ ਜੀ। ਉੱਥੇ ਇੱਕ ਢਾਬ ਸੀਗੀ, ਢਾਬ 'ਤੇ ਬੈਠ ਕੇ ਉਹਨਾਂ ਨੇ ਆਰਾਮ ਕੀਤਾ ਜੀ ਅਤੇ ਉਸ ਟਾਈਮ ਉਹਨਾਂ ਦੀ ਉਂਗਲ ਦੇ ਵਿੱਚ ਇੱਕ ਤੀਰ ਚਲਾਉਣ ਵਾਲਾ ਛੱਲਾ ਪਾਇਆ ਹੋਇਆ ਸੀਗਾ ਅਤੇ ਉਹਨਾਂ ਨੇ ਆਖਿਆ ਜੀ, ਜੋ ਸੰਗਤਾਂ ਨੇ ਦੇਖਿਆ ਉਹਨਾਂ ਦੇ ਵੀ ਸੋਜ ਆਈ ਹੋਈ ਆ ਉਂਗਲ ਨੂੰ, ਅਤੇ ਉਹਨਾਂ ਨੇ ਪੁੱਛਿਆ ਜੀ ਵੀ ਇਹ ਛੱਲਾ ਤੁਹਾਡੀ ਉਂਗਲ ਨੂੰ ਸੋਜ ਆਈ ਹੋਈ ਆ ਅਤੇ ਇਹ ਛੱਲੇ ਦੀ ਸੇਵਾ ਕੱਟਣ ਵਾਸਤੇ ਪੁੱਛਿਆ, ਕਾਰੀਗਰ ਨੂੰ ਬੁਲਾਇਆ ਵੀ ਦੱਸੋ ਭਾਈ ਕੋਈ ਮਿਸਤਰੀ ਸਿੰਘ ਹੋਵੇ ਇਸ ਛੱਲੇ ਦੀ ਸੇਵਾ ਕਰੇ, ਤਾਂ ਉੱਥੇ ਭਾਈ ਜਵਾਲਾ ਸਿੰਘ ਨੂੰ ਇਹ ਸੇਵਾ ਦਾ ਮੌਕਾ ਮਿਲਿਆ ਜੀ ਅਤੇ ਉਹਨਾਂ ਨੇ ਇਹ ਛੱਲਾ ਕੱਟ ਕੇ ਗੁਰੂ ਸਾਹਿਬ ਨੂੰ ਬਖਸ਼ਿਸ਼ ਕੀਤਾ।
ਤੇ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਮਤਲਬ ਭਾਈ ਜਵਾਲਾ ਸਿੰਘ ਜੀ ਦੀ ਇਸ ਸੇਵਾ ਤੋਂ ਖੁਸ਼ ਹੋ ਕੇ ਉਹ ਛੱਲਾ ਉਹਨਾਂ ਨੂੰ ਭੇਟਾ ਸਰੂਪ ਦਿੱਤਾ ਸੀ?
ਹਾਂਜੀ, ਉਹ ਖੁਸ਼ ਹੋ ਕੇ ਜਦੋਂ ਛੱਲਾ ਉਹਨਾਂ ਨੂੰ ਆਰਾਮ ਆਇਆ ਅਤੇ ਉਹਨਾਂ ਨੇ ਇਹ ਉਹਨਾਂ ਨੂੰ ਕਿਹਾ ਵੀ ਇਹ ਛੱਲਾ ਤੁਹਾਨੂੰ ਅਸੀਂ ਇਹ ਦਿੰਦੇ ਹਾਂ, ਇਹਦੀ ਸੇਵਾ ਕਰਿਓ ਜੀ, ਪੀੜ੍ਹੀ ਦਰ ਪੀੜ੍ਹੀ ਵਧੂ ਫੁੱਲੂਗਾ ਪਰਿਵਾਰ ਜੀ।
ਜੀ।
ਫਿਰ ਇਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਛੱਲਾ ਬਖਸ਼ਿਸ਼ ਕੀਤਾ, ਫਿਰ ਉਹਨਾਂ ਨੇ ਆਪਦੇ ਹੱਥਾਂ ਦੀ ਕਾਰਾਗਰੀ ਨਾਲ ਬਣਾਇਆ ਹੋਇਆ ਇੱਕ ਗੰਗਾ ਸਾਗਰ, ਜਿਹਨੂੰ ਅੱਜ ਕੱਲ੍ਹ ਗੰਗਾ ਸਾਗਰ ਕਹਿੰਦੇ ਆ, ਉਦੋਂ ਲੋਟਾ ਕਹਿੰਦੇ ਸੀਗੇ ਜੀ, ਉਹ ਭੇਟ ਕੀਤਾ ਸੀਗਾ ਜੀ। ਉਹ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਰਾਏ ਕੱਲੇ ਦੇ ਪਰਿਵਾਰ ਕੋਲ ਹੈ ਜੀ।
ਜੀ ਜੀ। ਤੇ ਹੁਣ ਤੱਕ ਤੁਹਾਡਾ ਪਰਿਵਾਰ ਬਕਾਇਦਾ ਉਸ ਛੱਲੇ ਦੀ ਸੰਭਾਲ ਕਰਦਾ ਆ ਰਿਹਾ ਜੀ। ਕਿੰਨੀ ਦੇਰ ਹੋ ਗਈ ਇਸ ਤੇ ਹੁਣ ਤੱਕ ਕਿੰਨੀਆਂ ਪੀੜ੍ਹੀਆਂ ਆ ਗਈਆਂ ਨੇ ਇਸ ਵਿੱਚ?
ਹਾਂਜੀ ਹਾਂ, ਦੇਖੋ ਜੀ, ਸੱਤਵੀਂ ਪੀੜ੍ਹੀ 'ਚ ਅਸੀਂ ਆਉਂਦੇ ਹਾਂ ਜੀ। ਸਾਡੇ ਚਾਚਾ ਜੀ ਖੜ੍ਹੇ ਆ, ਉੱਧਰ ਵੀ ਸਾਡੇ ਚਾਚਾ ਜੀ ਆ ਜੀ, ਅਤੇ ਇਹ ਛੇਵੀਂ ਪੀੜ੍ਹੀ 'ਚ ਆ ਜੀ, ਅਤੇ ਇਹਨਾਂ ਦੇ ਮਗਰ ਅਸੀਂ ਚੱਲਦੇ ਹਾਂ।
ਜੀ
ਜਿਵੇਂ ਸਾਨੂੰ ਇਹ ਸੇਧ ਦਿੰਦੇ ਆ ਜੀ, ਉਸ ਹਿਸਾਬ ਨਾਲ ਅਸੀਂ ਸੇਵਾ ਕਰਦੇ ਹਾਂ ਜੀ।
ਜੀ।
ਸਾਰਾ ਪਰਿਵਾਰ ਰਲ ਕੇ ਦਸਵੀਂ ਵਾਲੇ ਦਿਨ ਬਕਾਇਦਾ ਅਸੀਂ ਆਪਦੇ ਪਰਿਵਾਰ ਦੇ ਅਤੇ ਸੰਗਤ ਦੇ ਰੂਪ ਦੇ ਵਿੱਚ ਪਾਠ ਪੂਜਾ ਕਰਕੇ ਦੇਗ ਵਰਤਾ ਕੇ ਅਤੇ ਸੇਵਾ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਜਿਵੇਂ ਆਮ ਤੌਰ ਤੇ ਜਿਸ ਦੇ ਕੋਲ ਵੀ ਇਦਾਂ ਦੀ ਕੋਈ ਇਤਿਹਾਸਕ ਚੀਜ਼ ਹੁੰਦੀ ਹੈ, ਸੰਗਤਾਂ ਆਪਣੇ ਆਪ ਉੱਥੇ ਆਉਂਦੀਆਂ ਨੇ, ਆਪਣੀ ਸ਼ਰਧਾ ਮੁਤਾਬਕ ਹੀ ਉੱਥੇ ਚੜਾਵਾ ਚੜਾਉਂਦੀਆਂ ਨੇ। ਕੀ ਇੱਥੇ ਕਦੀ ਸੰਗਤਾਂ ਕੋਲੋਂ ਕੋਈ ਚੜਾਵਾ ਨਹੀਂ ਚੜਵਾਇਆ ਜਾਂਦਾ?
ਨਹੀਂ ਜੀ, ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਜੀ। ਆਪਦੀ ਸ਼ਰਧਾ ਨਾਲ ਕੋਈ ਕੁਛ ਵੀ ਆ, ਕੋਈ ਸੁੱਖ ਸੁੱਖ ਜੇ ਜਾਂ ਕੋਈ ਆਪਦੀ ਮਨੋਕਾਮਨਾ ਪੂਰੀ ਕਰਦੇ, ਗੁਰੂ ਮਹਾਰਾਜ ਪੂਰੀ ਕਰਦੇ ਆ ਜੀ, ਅਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਜੀ।
ਜੀ। ਸਾਡੇ ਨਾਲ ਮੌਜੂਦ ਨੇ ਇਸੇ ਪਰਿਵਾਰ ਦੇ ਹੀ ਪੀੜ੍ਹੀ 'ਚ ਆਉਂਦੇ ਸਰਦਾਰ ਪਰਮਿੰਦਰ ਸਿੰਘ ਜੀ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਉਹ ਵੀ ਇਸ ਸੇਵਾ ਦੇ ਵਿੱਚ ਸ਼ਾਮਲ ਨੇ। ਕੀ ਕਹੋਗੇ ਸਰਦਾਰ ਪਰਮਿੰਦਰ ਸਿੰਘ ਜੀ, ਤੁਸੀਂ ਵੀ ਇਸ ਸੇਵਾ 'ਚ ਲਗਾਤਾਰ ਹਿੱਸਾ ਪਾ ਰਹੇ ਹੋ, ਆਪਣੇ ਬੱਚਿਆਂ ਨੂੰ ਵੀ ਅੱਗੋਂ ਦੱਸਿਆ ਜਾ ਰਿਹਾ ਇਹਦੇ ਬਾਰੇ ਪੂਰਾ ਜੀ?
ਹਾਂਜੀ ਹਾਂਜੀ ਹਾਂਜੀ, ਇਹਦੀ ਸੇਵਾ ਵਾਸਤੇ ਦੱਸਦੇ ਹਾਂ ਅਸੀਂ ਬਰਾਬਰ।
ਜੀ
ਜਿੱਦਾਂ ਪਹਿਲਾਂ ਪੀੜ੍ਹੀਆਂ ਨੇ ਕੀਤੀ, ਉੱਦਾਂ ਅਸੀਂ ਕਰ ਰਹੇ ਹਾਂ।
ਜੀ।
ਹਾਂਜੀ।
ਤੇ ਕਿਸ ਤਰ੍ਹਾਂ ਮਤਲਬ ਕਦੀ ਵੀ ਕਿਸੇ ਪੀੜ੍ਹੀ ਦੇ ਵਿੱਚ ਕੋਈ ਇਦਾਂ ਦਾ ਨਹੀਂ ਆਇਆ ਕਿ ਜਿਹਨੇ ਕਿਹਾ ਵੀ ਮੈਂ ਇਹ ਸੇਵਾ ਨਹੀਂ ਕਰਨੀ ਜੀ?
ਨਹੀਂ, ਇਹੋ ਜਿਹਾ ਮੌਕਾ ਕਦੇ ਨਹੀਂ ਆਇਆ ਜੀ ਹਜੇ ਤੱਕ।
ਜੀ।
ਹਾਂਜੀ, ਬਰਾਬਰ।
ਮਤਲਬ ਸਾਰੇ ਇਸ ਸੇਵਾ ਨੂੰ ਲਗਾਤਾਰ ਪੂਰੀ ਦਿਲੋਂ ਸ਼ਰਧਾ ਨਾਲ ਨਿਭਾ ਰਹੇ ਆ ਜੀ।
ਹਾਂ, ਪੂਰੀ ਦਿਲੋਂ ਤਹਿ ਦਿਲ ਨਾਲ ਸੇਵਾ ਹੋ ਰਹੀ ਹੈ ਜੀ।
ਜੀ। ਤੇ ਕਿਸ ਤਰ੍ਹਾਂ ਮਤਲਬ ਵੀ ਕੀ ਖਾਸੀਅਤ ਰੱਖਦੇ ਹੋ ਜਦੋਂ ਇਹਦੀ ਤੁਸੀਂ ਸੇਵਾ ਸੰਭਾਲ ਕਰਦੇ ਹੋ, ਕਿਸ ਤਰ੍ਹਾਂ ਮਤਲਬ ਕੋਈ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਕਿਸੇ ਗੱਲ ਲਈ?
ਹਾਂਜੀ। ਵਿਸ਼ੇਸ਼ ਧਿਆਨ ਇਹੀ ਰੱਖਿਆ ਵੀ ਸੁੱਚਤਾ ਦੇ ਬਰਾਬਰ ਕੋਈ ਊਚ ਨੀਚ ਨਾ ਹੋ ਜੇ, ਯਾਨੀ ਪੂਰੀ ਸ਼ਰਧਾ ਨਾਲ ਸਾਰਾ ਕੰਮ ਕੀਤਾ ਜਾਂਦਾ ਹੈਗਾ।
ਜੀ ਜੀ ਜੀ।
ਹਾਂਜੀ।
ਤੇ ਸੰਗਤਾਂ ਨੂੰ ਇੱਥੇ ਫਿਰ ਦਰਸ਼ਨ ਦਸਵੀਂ ਤੇ ਕਰਾਏ ਜਾਂਦੇ ਆ ਕਿ ਉਸ ਤੋਂ ਬਿਨਾਂ ਵੀ ਕੋਈ ਇੱਥੇ ਆ ਕੇ ਦਰਸ਼ਨ ਕਰ ਸਕਦਾ?
ਦਸਵੀਂ 'ਤੇ ਵੀ ਨਹੀਂ, ਜੇ ਦੂਰੋਂ ਨੇੜੋਂ ਬੰਦਾ ਆ ਵੀ ਜਾਂਦਾ ਵੈਸੇ ਤਾਂ ਵੀ ਦਰਸ਼ਨ ਕਰਵਾ ਦਈਦੇ ਆ।
ਜੀ।
ਹਾਂਜੀ
ਠੀਕ ਹੈ ਜੀ। ਤੇ ਸੇਵਾ ਮਤਲਬ ਅੱਗੇ ਬੱਚਿਆਂ ਨੂੰ ਇਹਦੇ ਬਾਰੇ ਪ੍ਰੇਰਿਤ ਕੀਤਾ ਜਾਂਦਾ ਵੀ ਬੱਚੇ ਵੀ?
ਹਾਂਜੀ, ਸਭ ਕੁਝ ਦੱਸੀਦਾ ਜੀ ਬੱਚਿਆਂ ਨੂੰ, ਬਰਾਬਰ ਕੋਲ ਬਿਠਾ ਕੇ ਕੰਮ ਕਰਾਈਦਾ ਜੀ।
ਜੀ ਜੀ। ਤੇ ਇੱਥੇ ਆਪਣੇ ਕੋਲ ਪਿੰਡ ਵਾਸੀ ਵੀ ਆਏ ਹੋਏ ਨੇ ਜੀ, ਪਿੰਡ ਵਾਸੀਆਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਇਸ ਇਤਿਹਾਸਕ ਜਗ੍ਹਾ ਦੀ, ਇਸ ਇਤਿਹਾਸਕ ਛੱਲੇ ਨੂੰ ਲੈ ਕੇ ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈਗਾ ਜੀ, ਔਰ ਨਾਲ ਹੀ ਜਿਹੜੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਨੇ ਵੀ ਆਪਾਂ ਨੂੰ ਇਸ ਬਾਰੇ ਦੱਸਿਆ। ਵੀ ਜੀ, ਕੀ ਨਾਂ ਤੁਹਾਡਾ ਤੇ ਕੀ ਕਹੋਗੇ ਤੁਸੀਂ ਵੀ ਜੀ?
ਮੇਰਾ ਨਾਂ ਕਮਲਜੀਤ ਸਿੰਘ ਹੈ ਜੀ ਅਤੇ ਮੈਂ ਇਸੇ ਪਰਿਵਾਰ ਦੇ ਵਿੱਚੋਂ ਹੀ ਹਾਂ ਜੀ, ਕਮਲਜੀਤ ਸਿੰਘ ਚਾਨੇ।
ਜੀ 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 ਜੀ।
ਠੀਕ ਹੈ ਜੀ। ਹਾਂਜੀ, ਹੁਣ ਪੁੱਛੇ ਕੀ ਪੁੱਛਣਾ ਤੁਸੀਂ? ਕਹੇ ਪਿੰਡ ਵਾਸੀ।
ਤੇ ਕਿਸ ਤਰ੍ਹਾਂ ਮਤਲਬ ਵੀ ਜੀ ਇਸ ਦੇ ਸੰਗਤਾਂ ਵਿੱਚ ਕਿੰਨਾ ਕੁ ਉਤਸ਼ਾਹ ਜੀ ਆਪਣੀ ਇਸ ਸਥਾਨ ਦੇ ਲਈ?
ਬਹੁਤ ਉਤਸ਼ਾਹ ਵਾ ਜੀ ਇੱਥੇ, ਸੰਗਤਾਂ ਆਉਂਦੀਆਂ ਨੇ ਦਸਵੀਂ ਵਾਲੇ ਦਿਨ, ਵਧੀਆ ਦਰਸ਼ਨ ਦੀਦਾਰ ਕਰਾਏ ਜਾਂਦੇ ਆ ਉਹਨਾਂ ਨੇ, ਦੇਗ ਬਣਦੀ ਹੈ, ਦੇਗ ਵਰਤਾਈ ਜਾਂਦੀ ਸਾਰਿਆਂ ਦੇ ਵਿੱਚ।
ਜੀ। ਹੂੰ। ਜੀ ਜੀ।
ਹਾਂਜੀ,
ਤੇ ਕਿਸ ਤਰ੍ਹਾਂ ਮਤਲਬ ਤੁਸੀਂ ਨੌਜਵਾਨ ਹੋ, ਤੁਹਾਨੂੰ ਮਤਲਬ ਇੰਨੀ ਇਤਿਹਾਸਕ ਛੱਲੇ ਨਾਲ ਜੁੜ ਕੇ ਕਿੰਨੀ ਖੁਸ਼ੀ ਹੁੰਦੀ ਹੈ ਵੀ ਸਾਡੇ ਤੇ ਗੁਰੂ ਸਾਹਿਬ ਦੀ ਕਿੰਨੀ ਕਿਰਪਾ ਹੋਈ ਹੈ ਜੀ?
ਬਹੁਤ ਕਿਰਪਾ ਜੀ ਸਾਡੇ 'ਤੇ ਗੁਰੂ ਸਾਹਿਬ ਦੀ, ਸ਼ੁਰੂ ਤੋਂ ਹੀ ਰਹੀ ਹੈ ਅਤੇ ਹੁਣ ਵੀ ਅੱਗੇ ਵੀ ਰਹੂਗੀ ਜੀ।
ਜੀ। ਤੇ ਕਦੀ ਤੁਹਾਡੀ ਇੱਥੇ ਹੈਗਾ ਕਿ ਪਰਿਵਾਰ ਚੋਂ ਜਾਂ ਹੋਰ ਜਿਹੜੇ ਹੋਰ ਬਾਹਰੋਂ ਸੰਗਤਾਂ ਆਉਂਦੀਆਂ, ਉਹਨਾਂ ਦੀ ਇੱਥੇ ਆ ਕੇ ਜੋ ਵੀ ਉਹਨਾਂ ਕੋਲੋਂ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕ ਕੇ, ਇਤਿਹਾਸਕ ਛੱਲੇ ਅੱਗੇ ਮੱਥਾ ਟੇਕ ਕੇ ਜੋ ਮੁਰਾਦ ਮੰਗੀ ਜਾਂਦੀ ਹੈ ਉਹ ਪੂਰੀ ਹੁੰਦੀ ਹੈ ਜੀ?
ਉਹ ਤਾਂ ਜੀ ਹਰੇਕ ਜਗ੍ਹਾ ਹੀ ਪੂਰੀ ਹੁੰਦੀ ਹੈ ਜੀ, ਜਿੱਥੇ ਬੰਦਾ ਸ਼ਰਧਾ ਨਾਲ ਮੰਗੂ ਉੱਥੇ ਪੂਰੀ ਹੋਊਗੀ ਮੁਰਾਦ।
ਜੀ ਜੀ। ਮਤਲਬ ਗੁਰੂ ਸਾਹਿਬ ਦੀ ਬਖਸ਼ਿਸ਼ ਉੱਥੇ ਪੂਰੀ ਹੁੰਦੀ ਹੈ ਜੀ।
ਹਾਂਜੀ, ਪੂਰੀ ਹੁੰਦੀ ਹੈ।
ਜੀ। ਇੱਥੇ ਭੈਣ ਜੀ ਵੀ ਨੇ ਮੌਜੂਦ ਆਪਣੇ ਕੋਲ, ਆਪਾਂ ਭੈਣ ਜੀ ਤੋਂ ਵੀ ਜਾਣਦੇ ਹਾਂ ਕਿ ਕਿਸ ਤਰ੍ਹਾਂ ਮਤਲਬ ਤੇ ਤੁਸੀਂ ਵੀ ਇਸ ਪਰਿਵਾਰ ਦੇ ਇੱਕ ਹਿੱਸਾ ਹੋ ਜੀ, ਕੀ ਕਹੋਗੇ ਕਿ ਮਤਲਬ ਕਿਸ ਤਰ੍ਹਾਂ ਤੁਹਾਡੇ ਸਾਰੇ ਬੱਚੇ ਇਸ ਦੀ ਪੂਰੀ ਸੇਵਾ ਸੰਭਾਲ ਕਰਨ 'ਚ ਆਪਣਾ ਯੋਗਦਾਨ ਪਾਉਂਦੇ ਆ ਜੀ?
ਹਾਂਜੀ, ਜਦੋਂ ਤੋਂ ਸਾਨੂੰ ਇਹ ਗੁਰੂ ਸਾਹਿਬ ਨੇ ਸੇਵਾ ਸੌਂਪੀ ਹੈ ਜੀ, ਅਸੀਂ ਉਦੋਂ ਦੀ ਪੂਰੀ ਸੇਵਾ ਸੰਭਾਲ ਕਰਦੇ ਹਾਂ। ਹੱਥ ਸਵੇਰੇ ਨਿਤਨੇਮ ਕਰਦੇ ਹਾਂ ਜੀ।
ਜੀ।
ਜਿੰਨਾ ਚਿਰ ਮਾਲਕ ਦਾ ਹੁਕਮ ਆ, ਸੱਚੇ ਪਾਤਸ਼ਾਹ ਦਾ, ਉਵੇਂ ਸਹੀ ਸੇਵਾ ਕਰਦੇ ਹਾਂ ਜੀ।
ਜੀ।
ਬਾਕੀ ਗੁਰੂ ਸਾਹਿਬ, ਬਾਕੀ ਬਾਬਾ ਜੀ ਆਪ ਹਾਜ਼ਰ ਨਾਜ਼ਰ ਆ, ਸੱਚੇ ਪਾਤਸ਼ਾਹ ਨਾਲ ਜਿੰਨੀ ਸੇਵਾ ਲਾਈ ਹੋਈ ਉਹ ਸੇਵਾ ਕਰਦੇ ਹਾਂ।
ਜੀ। ਤੇ ਇੱਕ ਹਰਿੰਦਰ ਸਿੰਘ ਜੀ, ਮੈਂ ਹੋਰ ਗੱਲ ਪੁੱਛਣੀ ਚਾਹੂੰਗਾ ਤੁਹਾਨੂੰ ਕਿ ਕਿਸ ਤਰ੍ਹਾਂ ਮਤਲਬ ਵੀ ਜਿਵੇਂ ਇੱਥੇ ਪਿੰਡ ਮੋਹੀ ਦੇ ਵਿੱਚ ਗੁਰਦੁਆਰਾ ਛੱਲਾ ਮੁੰਦੀ ਸਾਹਿਬ ਬਣਿਆ ਹੋਇਆ ਹੈ, ਪਹਿਲਾਂ ਇਹ ਸਾਰਾ ਇਤਿਹਾਸ ਉੱਥੇ ਹੀ ਸੀ, ਤੇ ਕਿਸ ਤਰ੍ਹਾਂ ਹੁਣ ਇਹ ਪਿੰਡ ਭੰਮੀਪੁਰੇ ਕਿਵੇਂ ਪਹੁੰਚਿਆ?
ਇਹ ਜੀ ਦੱਸਣ ਮੁਤਾਬਕ ਆ ਜੀ ਵੀ ਭੰਮੀਪੁਰੇ ਕਲਾਂ ਦੇ ਵਿੱਚ ਮਿਸਤਰੀ ਸਿੰਘ ਹੈ ਨਹੀਂ ਸੀਗਾ ਜੀ।
ਹੂੰ।
ਭਾਈ ਜਵਾਲਾ ਸਿੰਘ ਜੀ ਨੇ ਸੇਵਾ ਕੀਤੀ ਸੀਗੀ ਜੀ, ਉਹਨਾਂ ਦੇ ਬੇਟੇ ਸੀਗੇ ਭਾਈ ਬੂਟਾ ਸਿੰਘ ਜੀ।
ਜੀ।
ਫਿਰ ਉਹ ਭਾਈ ਬੂਟਾ ਸਿੰਘ ਜੀ ਨੂੰ ਭੰਮੀਪੁਰਾ ਕਲਾਂ ਦੇ ਲੋਕ ਜਾਣੀ ਪੱਗ ਦੇ ਕੇ ਭੰਮੀਪੁਰੇ ਲਿਆਏ ਸੀ, ਕਿਉਂ ਮਿਸਤਰੀ ਸਿੰਘ ਹੈ ਨਹੀਂ ਸੀ ਇੱਥੇ ਕੋਈ।
ਜੀ।
ਅਤੇ ਉਸ ਤੋਂ ਬਾਅਦ ਫਿਰ ਇੱਥੋਂ ਦੇ ਅਸੀਂ ਵਸਨੀਕ ਬਣ ਗਏ ਜੀ ਅਤੇ ਇੱਥੇ ਰਹਿ ਰਹੇ ਹਾਂ ਜੀ। ਹੁਣ ਇੱਥੇ ਨਾਲ ਹੀ ਛੱਲਾ ਸਾਹਿਬ ਲਿਆਂਦਾ ਸੀਗਾ ਜੀ।
ਜੀ। ਤੇ ਉੱਥੇ ਫਿਰ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਇਹ ਛੱਲੇ ਦੇ ਦਰਸ਼ਨ ਜੇ ਕਰਨੇ ਹੋਣ ਤਾਂ ਸੰਗਤਾਂ ਉੱਥੇ ਕਿਵੇਂ ਫਿਰ ਤੁਸੀਂ ਲੈ ਕੇ ਜਾਂਦੇ ਹੋ ਜਾਂ ਕਿਸ ਤਰ੍ਹਾਂ?
ਨਹੀਂ ਜੀ, ਅਸੀਂ ਵੈਸੇ ਸਾਡੇ ਪਰਿਵਾਰ ਦੇ ਵਿੱਚ ਜਿਉਂ ਅਸੀਂ ਸਾਡੀ ਸੁਰਤ ਸੰਭਲੀ ਆ ਸਾਡੇ ਬਜ਼ੁਰਗਾਂ ਦੀ, ਪਹਿਲਾਂ ਕਦੇ ਨਹੀਂ ਲਗਾਏ ਸੀਗੇ।
ਹੂੰ।
ਇੱਕ ਵਾਰੀ ਦੋ ਵਾਰੀ ਲਗਾਏ ਆ ਜੀ, ਦੋ ਵਾਰੀ, ਉਹ ਵੀ ਸੰਗਤਾਂ ਦੇ ਪਿਆਰ ਲਾ ਲਓ ਜਾਂ ਅਸੀਂ ਇਕੱਠੇ ਸਾਡੇ ਪਰਿਵਾਰ ਦੀ ਸਹਿਮਤੀ ਬਣ ਗਈ।
ਜੀ।
ਇਕੱਲਾ ਮੈਂ ਵੀ ਕੁਛ ਨਹੀਂ ਕਰ ਸਕਦਾ, ਸਾਡੇ ਚਾਚਾ ਜੀ ਵੀ ਨਹੀਂ, ਜਾਣੀ ਅਸੀਂ ਇੱਕ ਪਰਿਵਾਰ ਬਹਿ ਕੇ ਰਾਏ ਲਾਉਂਦੇ ਹਾਂ। ਕੋਈ ਵੀ ਕੰਮ ਕਰਨਾ ਹੋਵੇ ਸਾਡਾ, ਹੋਰ ਸਾਡੇ ਜਗਰਾਉਂ, ਲੁਧਿਆਣੇ ਸਾਰੇ ਸਾਡੇ ਕਾਰੋਬਾਰ ਸਾਡੇ ਚਾਨੇ ਪਰਿਵਾਰ ਦੇ ਬਹੁਤ ਤਕੜੇ ਆ ਜੀ, ਕੋਈ ਆਏਂ ਨਹੀਂ ਹੈਗਾ।
ਜੀ।
ਅਤੇ ਅਸੀਂ ਸਾਰੇ ਕਾਰੋਬਾਰ ਵਾਲੇ ਹਾਂ। ਫਿਰ ਇੱਕ ਪਰਿਵਾਰ ਅਸੀਂ ਬਹਿੰਦੇ ਹਾਂ, ਫਿਰ ਰਾਏ ਮਸ਼ਵਰਾ ਕਰਦੇ ਹਾਂ ਵੀ ਕਿਵੇਂ ਹੋਣਾ ਚਾਹੀਦਾ, ਫਿਰ ਉਸ ਮੁਤਾਬਕ ਅਸੀਂ ਸੇਧ ਬਣਾ ਕੇ ਚੱਲਦੇ ਹਾਂ ਜੀ।
ਮਤਲਬ ਸੰਗਤ ਨੂੰ ਕੀ ਅਪੀਲ ਕਰੋਗੇ ਕਿ?
ਸੰਗਤ ਨੂੰ ਇਹੀ ਅਪੀਲ ਕਰਾਂਗੇ ਵੀ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜੀ, ਵੀ ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਵੇ, ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਬਾਰੇ ਸੇਧ ਦਿੱਤੀ ਜਾਵੇ ਜੀ, ਦੱਸਿਆ ਜਾਵੇ। ਅਤੇ ਬਸ ਇਹੀ ਹੈ ਜੀ ਵੀ ਨਸ਼ਿਆਂ ਤੋਂ ਦੂਰ ਰਿਹਾ ਜਾਵੇ ਜੀ।
ਸੋ ਦੇਖਿਆ ਜੀ ਕਿਸ ਤਰ੍ਹਾਂ ਆਪਾਂ ਨੂੰ ਇਸ ਪਰਿਵਾਰ ਨੇ ਪੂਰੀ ਇਸ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੋ ਵੀ ਇੱਥੇ ਸੰਗਤ ਆਉਂਦੀ ਹੈ, ਜਿਸ ਵੀ ਸ਼ਰਧਾ ਨਾਲ ਇੱਥੇ ਆ ਕੇ ਆਪਣਾ ਉਹ ਸਿਰ ਨਿਵਾਉਂਦੀ ਹੈ, ਉਸ ਦੀ ਉਹ ਸ਼ਰਧਾ ਭਾਵਨਾ ਜ਼ਰੂਰ ਪੂਰੀ ਹੁੰਦੀ ਹੈ। ਤੇ ਸਾਡੀ ਵੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿੱਥੇ ਵੀ ਗੁਰੂ ਸਾਹਿਬ ਵੱਲੋਂ ਦਿੱਤੀਆਂ ਗਈਆਂ ਇੱਦਾਂ ਦੀਆਂ ਬਖਸ਼ਿਸ਼ਾਂ ਜਿਸ ਜਿਸ ਦੇ ਕੋਲ ਵੀ ਹਨ, ਉਸ ਦੀ ਸੇਵਾ ਸੰਭਾਲ ਇਸੇ ਤਰ੍ਹਾਂ ਹੀ ਕੀਤੀ ਜਾਵੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਇਹ ਇਤਿਹਾਸ ਇਸੇ ਤਰ੍ਹਾਂ ਹੀ ਪਹੁੰਚਦਾ ਰਹੇ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੀਮਰਾਜ ਬੱਬਰ, PTC news, Jagraon.